ਹਾਂਜੀ ਸਤਿ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਗੈਵੀ ਚਾਹਾਨ ਵਲੌਗਸ ਕੈਨੇਡਾ ਤੋਂ ਇੱਕ ਬਹੁਤ ਹੀ ਇੰਪੋਰਟੈਂਟ ਨਿਊਜ਼ ਤੁਹਾਡੇ ਨਾਲ ਸਾਂਝੀ ਕਰਨੀ ਹੈ ਕੈਨੇਡਾ ਦੇ ਵਿੱਚ 33000 ਬੰਦਿਆਂ ਨੇ ਮਾਰਚ ਮਹੀਨੇ ਦੇ ਵਿੱਚ ਜੌਬ ਆਪਦੀ ਗਵਾਲੀ ਹੈ ਤੇ ਜਿਹੜੇ ਬੰਦੇ ਕਹਿੰਦੇ ਸੀਗੇ ਵੀ ਆਜੋ ਆਜੋ ਕੈਨੇਡਾ ਆਜੋ ਚੱਕ ਦੋ ਫੱਟੇ ਹੁਣ ਉਹਨਾਂ ਨੂੰ ਪੁੱਛਣ ਆਲਾ ਆ ਵੀ ਯਾਰ ਇਹ ਗੱਲ ਤਾਂ ਦੱਸ ਦਿੰਦੇ ਵੀ ਆ ਹਾਲਾਤ ਆ ਉੱਥੇ ਕੈਨੇਡਾ ਦੇ ਵਿੱਚ ði year is 2025 A dark cloud hangs over the Canadian economy. Our neighbor and biggest trading partner, the United States has imposed heavy tariffs on Canadian goods. This trade war, started by the re-elected Trump administration, has sent shockwaves through Canada, leaving many jobless and uncertain about the future. ਤੇ ਦੇਖ ਲਓ ਤੁਸੀਂ ਵੀ ਕੈਨੇਡਾ ਦੀਆਂ ਕੰਪਨੀਆਂ ਨੇ ਹੱਥ ਖੜੇ ਕਰਤੇ ਵੀ ਜਿਹੜੀ ਟ੍ਰੇਡ ਵਾਰ ਅਮਰੀਕਾ ਤੇ ਕੈਨੇਡਾ ਦੇ ਵਿੱਚ ਚੱਲ ਪਈ ਆ ਸਾਡੀ ਮਜਬੂਰੀ ਆ ਸਾਨੂੰ। ਆਪ ਦੇ ਜਿਹੜੇ ਹੈਗੇ ਆ এমਪਲਾਈਜ਼ ਦੀ ਸ਼ਾਂਤੀ ਕਰਨੀ ਪੈਣੀ ਹੈ ਤੇ ਏਡਾ ਵੱਡਾ ਅੰਕੜਾ ਪਹਿਲਾਂ ਜੂਨ 2022 ਦੇ ਵਿੱਚ ਆਇਆ ਸੀਗਾ ਤੇ ਇਹ ਦੂਜਾ ਵੱਡਾ ਅੰਕੜਾ ਜਦੋਂ ਐਡੇ ਵੱਡੇ ਲੈਵਲ ਤੇ ਬੰਦਿਆਂ ਨੇ ਆਪਦੀ ਜੌਬ ਗੁਵਾਈ ਹੈ ਤੇ ਵੈਸੇ ਅੰਕੜਾ ਬਹੁਤ ਵੱਡਾ ਹੈ ਅੰਕੜਾ ਹੈਗਾ ਲਗਭਗ 63000 ਬੰਦਿਆਂ ਨੇ ਆਪਦੀ ਜੌਬ ਗੁਵਾਈ ਹੈ ਕਿਉਂਕਿ ਕੁਝ ਪਾਰਟ ਟਾਈਮ ਜੌਬ ਕਰਦੇ ਬੰਦੇ ਉਹ ਇਸੇ ਅੰਕੜੇ 'ਚ ਨਹੀਂ ਆਉਂਦੇ ਪਰ 33000 ਦਾ ਅੰਕੜਾ ਤੁਸੀਂ The US imposed a 25% tariff on steel and aluminum from Canada in March 2025. This was followed by a broader 25% tariff on almost all goods from Canada. These tariffs were like a punch in the gut for Canadian businesses and workers. Canada retaliated with its own tariffs on U.S. goods. We imposed a 25% tariff on a range of U.S. products, hoping to pressure the U.S. to back down. However, the damage was done. The trade war had begun, and its effects were felt across Canada. Canada means that we ਆਪਾਂ ਨੂੰ ਸੰਭਲ ਲੈਣਾ ਚਾਹੀਦਾ ਪਰ ਹਜੇ ਵੀ ਕਈ ਬੰਦੇ ਲਾਂਗੜ ਲਈ ਬੱਠੇ ਆ ਵੀ ਆਪਾਂ ਜੀ ਕੈਨੇਡਾ ਜਾਣਾ ਹੀ ਜਾਣਾ ਈਵਨ ਕਿ ਜਿਹੜੇ ਕੈਨੇਡਾ ਦੇ ਇਕਨੋਮਿਸਟ ਹੈ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਰੈਸੈਸ਼ਨ ਦੀ ਹਜੇ ਸ਼ੁਰੂਆਤ ਹੈ ਹਜੇ ਤਾਂ ਰੈਸੈਸ਼ਨ ਆਉਣਾ ਹੈ ਹਜੇ ਰੈਸੈਸ਼ਨ ਕੁਝ ਵੀ ਨਹੀਂ ਆਏਗਾ ਇਸ ਕਰਕੇ ਜੇ ਤੁਸੀਂ ਅੰਕੜਾ ਇਹ ਅਪ੍ਰੈਲ ਦੇ ਵਿੱਚ ਵੇਖੋਗੇ ਤਾਂ ਇਹ ਇਦੋਂ ਵੀ ਵੱਧ ਜਾਣਾ ਹੈ ਅਪ੍ਰੈਲ ਦੇ ਵਿੱਚ ਬਹੁਤ ਯਾਨੀ ਕਿ ਵੱਡੇ ਲੈਵਲ ਤੇ ਜਿਹੜੀਆਂ ਜੌਬਸ ਚਲੀਆਂ ਜਾਣਗੀਆਂ ਤੇ ਕਿਉਂਕਿ ਹੁਣ ਇਕਨੋਮੀ ਪੂਰੀ ਹਿੱਲੀ ਪਈ ਆ ਜਿਸ ਹਿਸਾਬ ਨਾਲ ਅਮਰੀਕਾ ਤੇ ਕੈਨੇਡਾ ਦਾ ਟ੍ਰੇਡ ਵਾਰ ਚੱਲ ਰਿਹਾ ਜਾਂ ਕੈਨੇਡਾ ਅਮਰੀਕਾ ਵੀ ਹੋਰ ਮੁਲਕਾਂ ਨਾਲ ਟ੍ਰੇਡ ਵਾਰ ਦੇ ਉਹਦੇ ਵਿੱਚ ਚੱਲ ਪਿਆ ਤਾਂ ਉਹਦੇ ਨਾਲ ਜਿਹੜੀ ਹੈਗੀ ਆ ਸਾਰੀ ਹੀ ਮਾਰਕੀਟ ਪ੍ਰਭਾਵਿਤ ਹੋਣੀ ਹੈ ਈਵਨ ਕਿ ਜਿਹੜਾ ਗਲੋਬਲ ਸਟਾਕ ਆਪਾਂ ਦੇਖਦੇ ਆ ਤਾਂ ਉਹ ਵੀ ਥੱਲੇ ਜਾ ਚੁੱਕਿਆ ਹੈਗਾ ਕਹਿਣ ਦਾ ਮਤਲਬ ਵੀ ਔਖਾ ਸਮਾਂ ਹਜੇ ਆਉਣ ਵਾਲਾ ਹੈਗਾ ਜਿਹੜੇ ਭਰਾਣੇ ਕਿਸੇ ਨੇ ਪੰਗਾ ਲੈਣਾ ਹੈਗਾ ਕੈਨੇਡਾ ਦਾ ਸੋਚ ਸਮਝ ਕੇ ਲਿਓ ਜੀ ਕਿਉਂਕਿ ਉੱਥੇ ਕੰਮ ਹੈ ਨਹੀਂਗਾ ਤੁਸੀਂ ਜਿਹੜੇ ਮਰਜੀ ਰਿਸ਼ਤੇਦਾਰ ਨੂੰ ਫੋਨ ਕਰਕੇ ਪੁੱਛ ਲਓ ਜੇ ਉਹ ਬੰਦਾ ਕਹਿੰਦਾ ਵੀ ਮੈਂ ਕੰਮ ਦਵਾ ਦੂੰਗਾ ਉਹਦੀ ਗਾਰੰਟੀ ਤੇ ਤੁਸੀਂ ਰਿਸਕ ਲੈ ਸਕਦੇ ਆ ਹੁਣ ਹੁਣ ਇੱਕ ਪਾਸੇ ਜਿਹੜਾ ਹੈਗਾ ਜੋਬਸ ਬੰਦਿਆਂ ਦੀਆਂ ਜਾਈ ਜਾਂਦੀਆਂ ਤੇ ਦੂਜੇ ਪਾਸੇ ਕਈ ਬੰਦੇ ਰੌਲਾ ਪਾ ਰਹੇ ਆ ਵੀ ਫਲਾਨਾ ਪ੍ਰੋਗਰਾਮ ਖੁੱਲ ਗਿਆ ਤੇ ਓੰਕਾ ਪ੍ਰੋਗਰਾਮ ਖੁੱਲ ਗਿਆ ਪਰ ਉਹਨਾਂ ਨੂੰ ਪੁੱਛਣ ਵਾਲਾ ਭਲਿਆ ਮਾਨਸੂ ਵੀ ਪ੍ਰੋਗਰਾਮ ਤਾਂ ਖੁੱਲ ਗਿਆ ਪਰ ਇੱਥੋਂ ਬੰਦਾ ਜਾ ਕੇ ਉੱਥੇ ਕਰੂਗਾ ਕੀ ਜਦੋਂ ਦਿਨੋ ਦਿਨ ਜੌਬਸ ਦੀ ਜਿਹੜੀ ਗਿਣਤੀ ਹੈ ਘਟਦੀ ਜਾ ਰਹੀ ਹੈ ਲੋਕ ਬੇਰੋਜ਼ਗਾਰ ਹੋਏ ਪਏ ਆ ਕੰਮ ਕਰਨ ਨੂੰ ਹੈ ਨਹੀਂ ਈਵਨ ਹੁਣ ਬੈਂਕਾਂ ਵੀ ਜਿਹੜੀਆਂ ਹੈਗਿਆ ਆਪਦਾ ਇੰਟਰਸਟ ਰੇਟ ਵਧਾਉਣੀਆਂ ਜਿਸ ਹਿਸਾਬ ਨਾਲ ਹਾਲਾਤ ਬਣੇ ਹੋਏ ਆ ਉੱਥੇ ਉਸ ਮੁਤਾਬਕ ਲੋਕਾਂ ਨੂੰ ਹਜੇ ਬਹੁਤ ਸਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪਊਗਾ ਦੇਖੀ ਚੱਲੋ ਤੁਸੀਂ ਬਣਦਾ ਕੀ ਆ ਅਪ੍ਰੈਲ ਮਈ ਜੂਨ ਤੱਕ ਤੁਹਾਨੂੰ ਪਿਕਚਰ ਕਲੀਅਰ ਹੋ ਜਾਣੀ ਹੈ ਬਾਕੀ ਸਾਲ ਜਿਹੜਾ ਆਹ 2025 ਦਾ The tariffs imposed by the U.S. were like a targeted attack on Canadian industries. Steel and aluminum, key components in many products, were hit hard. The automotive industry, a major employer in Canada, also felt the pain as tariffs increased the cost of car parts and vehicles. Canada's retaliatory tariffs targeted U.S. products like bourbon, orange juice, and playing cards. This was a strategic move to hit back at industries that could pressure the US government. However, the tit for tat nature of the trade war only escalated tensions and hurt businesses on both sides of the border. The trade war also impacted the Canadian dollar. It weakened against the US dollar, making imports more expensive for Canadians. This added to the economic woes as everyday goods became less affordable for many. The situation was dire. The trade war was a game with no winners, only losers. Both countries were feeling the pain, with businesses struggling and people losing their livelihoods. The trade war's biggest casualty was jobs. The tariffs led to job losses across Canada, particularly in sectors directly affected by the tariffs. Steelworkers, aluminum workers, and auto workers found themselves out of jobs as factories closed or scaled back production. Unemployment rose as companies struggled to cope with the increased cost of doing business. Families across Canada felt the pinch as breadwinners lost their jobs and the economy slowed down. The situation was particularly difficult for those who had been working in the same industry for years and now had to find new skills and employment. The Canadian government tried to provide some relief through unemployment benefits and retraining programs. However, these measures were not enough to offset the widespread job losses and economic hardship faced by many Canadians. The trade war highlighted the interconnectedness of the Canadian and U.S. economies. It showed how protectionist policies, despite being touted as a way to protect domestic industries, could have unintended consequences and hurt the very people they were supposed to help.